मेरी जान पर फजल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। ख्वाब में दस्तार पर, ऊंचे कोहसार पर, दिल के सुरों से कहो, दाऊद का शिगायो, मैं परेशान था।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਅਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 16 ਅਧਿਆਇ ਉਸ ਦੀ 13 ਆਇਤ ਵਿੱਚ ਲਿਖਿਆ ਹੈ, ਯਿਸੂ ਨੇ ਕੈਸਰੀਆ ਫਿਲਿੱਪੀ ਦੇ ਇਲਾਕੇ ਵਿੱਚ ਆਣ ਕੇ ਆਪਣੇ ਚੇਲਿਆਂ ਨੂੰ ਇਹ ਕਹਿ ਕੇ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ? ਪ੍ਰਭੂ ਯੀਸ਼ੂ ਮਸੀਹ ਜੀ ਨੇ ਆਪਣੇ ਆਪ ਨੂੰ ਇੱਕ ਟਾਈਟਲ ਦਿੱਤਾ ਜੋ ਹੈ ਮਨੁੱਖ ਦਾ ਪੁੱਤਰ। ਪ੍ਰਭੂ ਯੀਸ਼ੂ ਮਸੀਹ ਸੱਚਾ ਪਰਮੇਸ਼ਰ ਹੈ ਤੇ ਸੱਚਾ ਮਨੁੱਖ ਹੈ। ਇਹ ਟਾਈਟਲ ਮਨੁੱਖ ਦਾ ਪੁੱਤਰ ਉਸਦੇ ਮਨੁੱਖੀਤਵ ਨੂੰ ਦਰਸਾਉਂਦਾ ਹੈ। ਪਰਮੇਸ਼ਰ ਦੇ ਸਰੂਪ ਵਿੱਚ ਹੁੰਦੇ ਹੋਏ ਵੀ ਪਰਮੇਸ਼ਰ ਦੇ ਤੁੱਲ ਹੋਣਾ ਉਸਨੇ ਆਪਣੇ ਕਬਜ਼ੇ ਰੱਖਣ ਦੀ ਚੀਜ਼ ਨਾ ਜਾਣਿਆ, ਪਰ ਆਪਣੇ ਆਪ ਨੂੰ ਉਸਨੇ ਇੰਨਾ ਖਾਲੀ ਕਰ ਦਿੱਤਾ ਕਿ ਇੱਕ ਦਾਸ ਦਾ ਰੂਪ ਧਾਰਨ ਕੀਤਾ ਤੇ ਮਨੁੱਖਾਂ ਦੀ ਸਮਾਨਤਾ ਦੇ ਵਿੱਚ ਪੈਦਾ ਹੋ ਕੇ ਉਹ ਮਨੁੱਖ ਬਣ ਗਿਆ। ਉਸਨੇ ਆਪਣੇ ਆਪ ਨੂੰ ਇੰਨਾ ਨਮਰ ਕੀਤਾ ਕਿ ਸਲੀਬ ਦੀ ਮੌਤ ਨੂੰ ਵੀ ਸਹਿਣ ਕਰ ਲਿਆ। ਇਸ ਕਾਰਨ ਪਰਮੇਸ਼ਰ ਨੇ ਉਸ ਨੂੰ ਅਤ ਮਹਾਨ ਨਾਮ ਵੀ ਦਿੱਤਾ ਅਤੇ ਉਸ ਨੂੰ ਉਹ ਨਾਮ ਦਿੱਤਾ ਜਿਹੜਾ ਸਭਨਾਂ ਨਾਮਾਂ ਤੋਂ ਉੱਤਮ ਹੈ, ਤਾਂ ਕਿ ਹਰ ਕੋਈ ਜੋ ਇਸ ਧਰਤੀ ਦੇ ਉੱਪਰ ਅਤੇ ਆਕਾਸ਼ ਦੇ ਹੇਠਾਂ ਯੀਸ਼ੂ ਮਸੀਹ ਦੇ ਨਾਮ ਉੱਤੇ ਵਿਸ਼ਵਾਸ ਕਰੇ ਅਤੇ ਉਹਦੇ ਅੱਗੇ ਗੋਡੇ ਟੇਕ ਲਵੇ, ਉਹ ਪਰਮੇਸ਼ਰ ਪਿਤਾ ਦੀ ਵਡਿਆਈ ਦੇ ਲਈ ਆਪਣੇ ਮੁਖ ਤੋਂ ਆਪਣੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਪ੍ਰਭੂ ਮੰਨ ਲਵੇ। ਉਸ ਦੇ ਜੀਵਨ ਦੇ ਵਿੱਚ ਉਹ ਪ੍ਰਭੂ ਦੇ ਕੋਲੋਂ ਆਪਣੇ ਬਰਕਤਾਂ ਨੂੰ ਪ੍ਰਾਪਤ ਕਰੇਗਾ। ਪਿਆਰੋ, ਜਿਸ ਪ੍ਰਭੂ ਦੇ ਅੱਗੇ ਸਾਰੀ ਧਰਤੀ ਦੇ ਲੋਕ ਗੋਡੇ ਟੇਕਣਗੇ, ਕੀ ਤੁਸੀਂ ਉਸ ਨੂੰ ਆਪਣੇ ਜੀਵਨ ਦਾ ਪ੍ਰਭੂ ਅਤੇ ਮੁਕਤੀਦਾਤਾ ਸਵੀਕਾਰ ਨਹੀਂ ਕਰਨਾ ਚਾਹੋਗੇ? ਪਰਮੇਸ਼ਰ ਤੁਹਾਡੀ ਸਹਾਇਤਾ ਕਰੇ।